ਮੈਂ ਆਪਣੀ ਸਟੱਡੀ ਕੰਪਲੀਟ ਕਰ ਰਹੀ ਸੀ ਤਾਂ ਮੇਰੇ ਏਰੀਏ 'ਚ ਸਰ ਮੇਰੇ ਤੋਂ ਛੋਟੀ ਏਜ ਦੀ ਲੜਕੀਆਂ ਦੀ ਮੈਰਿਜ ਕੀਤੀ ਗਈ, ਜਦੋਂ ਕਿ ਉਹਨਾਂ ਦੇ ਹਾਲਾਤ ਸਰ ਘਰ ਦੇ ਸਹੀ ਨਹੀਂ ਸੀ, ਫੈਮਿਲੀ ਵਜੋਂ ਕੋਈ ਸਟੱਡੀ ਲਈ ਮੋਟੀਵੇਟ ਨਹੀਂ ਕੀਤਾ ਉਹਨਾਂ ਨੂੰ। ਤਾਂ ਸਰ ਮੈਂ ਜਦੋਂ ਆਪਣੀ ਸਟੱਡੀ ਕੰਪਲੀਟ ਕੀਤੀ ਤਾਂ ਮੈਂ ਇੱਕ ਸੋਚਿਆ, ਮਨ 'ਚ ਲਗਾਇਆ ਵੀ ਜਿੰਨੇ ਛੋਟੇ ਬੱਚੇ ਆ, ਮੈਂ ਏਰੀਏ 'ਚੋਂ ਪੜ੍ਹੀ ਲਿਖੀ ਹਾਂ ਜੀ ਸਰ, ਸਾਡੇ ਮੁਹੱਲੇ 'ਚੋਂ। ਮੈਂ ਸੋਚਿਆ ਵੀ ਜੋ ਨਵੀਂ ਪੀੜ੍ਹੀ ਆਉਣ ਵਾਲੀ, ਇਹਨਾਂ ਨਾਲ ਇੱਦਾਂ ਦਾ ਕੁਛ ਨਾ ਹੋਵੇ ਅਤੇ ਇਹ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਅਤੇ ਇਹਨਾਂ ਦੇ ਜਿਹੜੇ ਮਦਰਸ ਨੇ ਘਰਾਂ 'ਚ ਜਾ ਕੇ ਕੰਮ ਕਰਦੀਆਂ ਨੇ ਜੀ ਅਤੇ ਫਾਦਰ ਸਾਹਿਬ ਮਜ਼ਦੂਰੀ ਕਰਦੇ ਨੇ। ਅਤੇ ਇਹਨਾਂ ਬੱਚਿਆਂ ਨੂੰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਸਰ ਜਦੋਂ ਮੈਂ ਇਹਨਾਂ 'ਚ ਆਉਂਦੀ ਹਾਂ। I think ਜੀ ਮੇਰੀ ਜੇ ਤਬੀਅਤ ਵੀ ਖਰਾਬ ਹੋਵੇ ਨਾ, ਮੈਨੂੰ ਓਨੀ ਰੈਸਟ ਘਰੇ ਨਹੀਂ ਮਿਲਦੀ ਜਿੰਨੀ ਇਹਨਾਂ ਬੱਚਿਆਂ 'ਚ ਆ ਕੇ ਮਿਲਦੀ ਹੈ। ਸਰ ਜਿਸ ਤਰ੍ਹਾਂ ਕਹਿੰਦੇ ਨੇ ਜੀ ਵੀ ਰੱਬ ਘਰਾਂ 'ਚ ਆ, ਰੱਬ ਗੁਰਦੁਆਰਿਆਂ 'ਚ ਆ, ਪਰ ਮੈਂ ਸੋਚਦੀ ਹਾਂ ਜੀ ਰੱਬ ਇਹਨਾਂ ਬੱਚਿਆਂ 'ਚ ਆ। ਇਹ ਬੱਚੇ ਇੰਨੇ ਮਾਸੂਮ, ਇੰਨੇ ਭੋਲੇ ਨੇ ਜੀ, ਇਹਨਾਂ ਨਾਲ ਵਕਤ ਬਿਤਾ ਕੇ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਜੀ। ਸਰ ਬਾਕੀ ਇਹ ਹੈ ਵੀ ਬਹੁਤ ਤਰ੍ਹਾਂ ਦੇ ਆਉਂਦੇ ਨੇਗੇ, ਮੁਸੀਬਤਾਂ ਆਉਂਦੀਆਂ ਨੇ, ਲੋਕ ਜਿਸ ਤਰ੍ਹਾਂ ਟੌਰਚਰ ਕਰਦੇ ਆ, ਪਰ ਫਿਰ ਵੀ ਸਰ ਜਿਸ ਪਤਾ ਨਹੀਂ ਲੋਕ ਕਿੱਦਾਂ ਕਹਿੰਦੇ ਆ ਬੇਟੀ ਬਚਾਓ ਬੇਟੀ ਪੜ੍ਹਾਓ। ਸਰ ਅੱਜ ਦਾ ਟਾਈਮ ਇੱਦਾਂ ਦਾ ਵੀ 100 ਕੰਮਾਂ 'ਚੋਂ ਜੇ ਦੋ ਕੰਮ ਚੰਗੇ ਹੋ ਰਹੇ ਆ ਤਾਂ ਚੰਗਾ ਕੰਮ ਨਹੀਂ ਦੇਖਿਆ ਜਾ ਰਿਹਾ ਸਰ, ਅੱਜ ਕੱਲ੍ਹ ਮਾੜਾ ਕੰਮ ਦੇਖਿਆ ਜਾ ਰਿਹਾ। ਬਸ ਇਸ ਕਰਕੇ ਸਰ ਮੈਂ ਜਿੰਨਾ ਮੇਰੇ ਤੋਂ ਹੋ ਰਿਹਾ ਮੈਂ ਇਹਨਾਂ ਬੱਚਿਆਂ ਲਈ ਕਰ ਰਹੀ ਹਾਂ। ਅਤੇ ਇਹ ਬੱਚੇ, ਮੇਰਾ ਇਹੀ ਸੁਪਨਾ ਸਰ, ਮੇਰੇ ਏਰੀਏ ਦੇ ਬੱਚੇ, ਮੇਰੇ ਪਿੰਡ ਦੇ ਬੱਚੇ ਵੀ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਅਤੇ ਆਪਣੇ ਮਾਤਾ ਪਿਤਾ ਦਾ ਨਾਮ ਰੌਸ਼ਨ ਕਰਨ ਜੀ। ਸਰ ਮੇਰੇ ਪਰਿਵਾਰ 'ਚ ਜੀ ਮੇਰੇ ਪਾਪਾ ਨੇ, ਫਾਦਰ ਸਾਹਿਬ, ਜੋ ਕਿ ਸਕੂਲ ਵਿੱਚ ਸਵੀਪਰ ਨੇ ਜੀ। ਤਾਂ ਉਹਨਾਂ ਤੋਂ ਸਰ ਮੈਨੂੰ ਇਹ ਸੀਖ ਮਿਲੀ, ਉਹ ਪਾਰਟ ਟਾਈਮ ਜੋਬ ਕਰਦੇ ਨੇ, ਪਰ ਮੰਥ 3500 ਸੈਲਰੀ ਹੈ ਜੀ ਉਹਨਾਂ ਦੀ। ਤਾਂ ਮੈਂ ਜਦੋਂ ਉਹਨਾਂ ਨੂੰ ਕਈ ਵਾਰ ਪੁੱਛਿਆ ਵੀ ਪਾਪਾ ਇੰਨੀ ਘੱਟ ਸੈਲਰੀ ਵੀ ਤੁਹਾਨੂੰ ਕੀ ਜ਼ਰੂਰਤ ਹੈ ਵੀ ਜੋਬ ਕਰਨ ਦੀ, ਵੀ ਕੋਈ ਚੱਕਰ ਨਹੀਂ, ਤਾਂ ਉਹਨਾਂ ਨੇ ਮੈਨੂੰ ਇੱਕੋ ਗੱਲ ਸ਼ੁਰੂ ਤੋਂ ਕਹੀ ਆ ਵੀ ਬੇਟਾ ਮੈਂ ਕੋਈ ਸੈਲਰੀ ਲਈ ਕੰਮ ਨਹੀਂ ਕਰ ਰਿਹਾ, ਮੈਂ ਸਫਾਈ ਸੇਵਕ ਹਾਂ ਤਾਂ ਮੈਂ ਬੱਚਿਆਂ ਦੀ ਸੇਵਾ ਹੀ ਕਰ ਰਿਹਾ। ਤਾਂ ਮੈਨੂੰ ਜੋ ਵੀ ਸੀਖ ਮਿਲੀ ਹੈ ਮੇਰੇ ਪਾਪਾ ਤੋਂ ਮਿਲੀ ਹੈ ਜੀ। ਇਸ ਕਰਕੇ ਮੈਂ ਉਹਨਾਂ ਦੀ ਸੀਖ ਨਾਲ ਹੀ ਅੱਜ ਮੈਂ ਇੱਥੇ ਹਾਂ, ਮੈਂ ਸੋਸ਼ਲ ਵਰਕ ਕਰ ਰਹੀ ਹਾਂ ਜੀ। ਮੈਂ ਜੀ ਪਲੱਸ 2 ਤੋਂ ਬਾਅਦ ਨਰਸਿੰਗ GNM complete ਅਤੇ ਉਸ ਤੋਂ ਬਾਅਦ ਸਰ ਹੁਣ ਮੈਂ ਗ੍ਰੈਜੂਏਸ਼ਨ ਕਰ ਰਹੀ ਹਾਂ। ਇੱਕ ਸਾਲ ਤੱਕ ਸਰ ਜੋਬ ਕੀਤੀ ਹੈ ਪ੍ਰਾਈਵੇਟ, ਫੈਮਿਲੀ ਵਜੋਂ ਫੁੱਲ ਸਪੋਰਟਿੰਗ ਮਿਲ ਰਹੀ ਹੈ ਸੋਸ਼ਲ ਵਰਕ ਕਰਨ ਲਈ। ਇਸ ਕਰਕੇ ਸਰ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ ਮੈਂ ਸੋਸ਼ਲ ਵਰਕ ਕਰ ਰਹੀ ਹਾਂ।
ਮੈਮ ਬਹੁਤ ਅੱਛੇ ਨੇ, ਸਾਨੂੰ ਸਕੂਲ ਤੋਂ ਬਾਅਦ ਹੋਮਵਰਕ, ਸਕੂਲ ਦਾ ਜਿਹੜਾ ਹੋਮਵਰਕ ਹੁੰਦਾ ਉਹ ਕਰਵਾਉਂਦੇ ਨੇ। ਇਸ ਤੋਂ ਇਲਾਵਾ ਸਾਨੂੰ ਐਕਟੀਵਿਟੀਜ਼ ਵੀ ਕਰਵਾਉਂਦੇ ਨੇ, ਬੈਡਮਿੰਟਨ ਖਿਲਾਉਂਦੇ ਨੇ, ਫੁੱਟਬਾਲ ਵੀ ਖਿਡਾਉਂਦੇ ਨੇ ਅਤੇ ਫੰਕਸ਼ਨ ਦੀ ਤਿਆਰੀ ਵੀ ਕਰਵਾਉਂਦੇ ਨੇ। ਜਿਵੇਂ ਹੁਣ ਤਿਉਹਾਰ ਆ ਰਹੇ ਨੇ, ਦੀਵਾਲੀ, ਦੁਸਹਿਰਾ, ਜਦ ਵੀ ਕੋਈ ਵੀ ਤਿਉਹਾਰ ਆਉਂਦਾ ਤਾਂ ਇਹ ਸਾਨੂੰ ਕਿਵੇਂ ਨਾ ਕਿਵੇਂ ਉਹ ਤਿਉਹਾਰ ਸਾਡੇ ਨਾਲ ਰਲ ਕੇ ਮਨਾਉਂਦੇ ਨੇਗੇ। ਸਾਨੂੰ ਇਹਨਾਂ ਨਾਲ ਰਹਿ ਕੇ ਬਹੁਤ ਖੁਸ਼ੀ ਮਿਲਦੀ ਹੈ।
ਇੰਦਰਜੀਤ ਕੌਰ ਮੈਮ ਸਾਨੂੰ ਬਹੁਤ ਵਧੀਆ ਪੜ੍ਹਾਉਂਦੇ ਨੇ। ਪੜ੍ਹਾਉਣ ਦੇ ਨਾਲ ਨਾਲ ਹੀ ਸਾਨੂੰ ਇਹ ਬਹੁਤ ਵਧੀਆ ਐਕਟੀਵਿਟੀਜ਼ ਕਰਾਉਂਦੇ ਨੇ, ਨਾਲ ਸਾਨੂੰ ਡਾਂਸ ਕਰਾਉਂਦੇ ਨੇ। ਜੇ ਸਾਨੂੰ ਪੜ੍ਹਾਉਣ ਦੇ ਵੇਲੇ ਕੋਈ ਵੀ ਚੀਜ਼ ਪੈਂਦੀ ਹੈ ਤਾਂ ਸਾਨੂੰ ਇਹ ਲਿਆ ਕੇ ਦਿੰਦੇ ਨੇ।
ਇਹ ਸਾਨੂੰ ਇਹਨਾਂ ਨਾਲ ਰਹਿ ਕੇ ਸਾਨੂੰ ਬਹੁਤ ਵਧੀਆ ਲੱਗਦਾ ਗਾ। ਅਸੀਂ ਜਦੋਂ ਇਹਨਾਂ ਨੇ ਜਿਹੜੀ ਵੀ ਹੈ ਨਾ ਸਕੂਲ ਦਾ ਵੀ ਕੰਮ ਕਰਾਉਂਦੇ ਨੇ, ਨਾਲ ਨਾਲ ਸੋਸ਼ਲ ਵਰਕਰ ਵੀ ਕਰ ਰਹੇ ਨੇ ਜੀ।
ਵੀ ਕਰਾਉਂਦੇ ਹਨ ਅਤੇ ਸਾਨੂੰ ਨਾਲ ਨਾਲ ਪੜ੍ਹਾਈ ਵੀ ਕਰਾਉਂਦੇ ਹਨ। ਜਿਹੜਾ ਕੰਮ ਸਕੂਲ ਵਿੱਚੋਂ ਮਿਲਦਾ ਹੈ, ਉਹ ਵੀ ਕੰਮ ਕਰਾਉਂਦੇ ਹਨ।
ਜੀ, ਬਹੁਤ ਅੱਛਾ ਲੱਗਦਾ ਹੈ। ਗੁੜੀਆ ਇਹ ਪਿਆਰ ਨਾਲ ਪੜ੍ਹਾਉਂਦੀ ਹੈ, ਸਾਡੇ ਪਿੰਡ ਦੀ ਗੁੜੀਆ ਹੈਗੀ, ਕੋਈ ਸਾਤੋਂ ਪੈਸਾ ਨਹੀਂ ਲੈਂਦੀ ਤੇ ਵਧੀਆ ਬੱਚੇ ਪੜ੍ਹ ਰਹੇ ਨੇ, ਕਿਤੇ ਦੇ ਆਉਂਦੇ ਨੇ ਤੇ ਵਧੀਆ ਇਹਨਾਂ ਨੂੰ ਸਿੱਖਤ ਦਿੰਦੀ ਹੈਗੀ, ਵਧੀਆ ਸ਼ਰਾਰਤ ਤੋਂ ਹੁੰਦੇ ਨੇ, ਵਧੀਆ ਪੜ੍ਹ ਰਹੇ ਨੇ ਜੀ। ਗਰੀਬ ਆਂ ਜੀ, ਪੜ੍ਹਾ ਨਹੀਂ ਸਕਦੇ ਹੈਗੇ ਤੇ ਫੀਸਾਂ ਮਹਿੰਗੀਆਂ ਨੇਗੀਆਂ, ਇਹ ਸਾਨੂੰ ਫ੍ਰੀ ਪੜ੍ਹਾ ਰਹੇ ਨੇ।
ਬਹੁਤ ਵਧੀਆ ਲੱਗਿਆ ਵੀ ਇੱਕ ਗੁੜੀਆ ਇਹ ਸਾਡੀ ਇੰਦਰਜੀਤ ਕੌਰ ਬਹੁਤ ਜ਼ਿਆਦਾ ਮਿਹਨਤ ਕਰ ਰਹੀ ਹੈ, ਬੱਚਿਆਂ ਨੂੰ ਸਹੀ ਰਸਤਾ ਦਿਖਾ ਰਹੀ ਹੈ। ਮੈਨੂੰ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਬੱਚਿਆਂ ਦੀ ਜ਼ਿੰਦਗੀ ਸਵਾਰ ਰਹੀ ਹੈ।
ਤੁਹਾਡਾ ਵੀ ਇਹਨੂੰ ਕੀ ਸਹਿਯੋਗ ਰਹਿੰਦਾ?
ਸਾਡਾ ਬਹੁਤ ਜ਼ਿਆਦਾ ਸਹਿਯੋਗ ਹੈ ਇਸ ਬੱਚੀ ਨੂੰ। ਜਿੰਨੀ ਵੀ ਸਪੋਰਟ ਹੋਊਗੀ ਇਸ ਬੱਚੀ ਨੂੰ ਅਸੀਂ ਦੇਵਾਂਗੇ ਵੱਧ ਤੋਂ ਵੱਧ। ਅਸੀਂ ਇਹਦੇ ਨਾਲ ਆ। ਇਹਦੀ ਮਿਹਨਤ ਬਹੁਤ ਵਧੀਆ, ਮੈਨੂੰ ਬਹੁਤ ਵਧੀਆ ਲੱਗ ਰਿਹਾ। ਅਸੀਂ ਵੱਧ ਤੋਂ ਵੱਧ ਰਿਸਪਾਂਸ ਦੇਵਾਂਗੇ ਬੱਚੀ ਨੂੰ। ਇਹ ਮਜ਼ਦੂਰ ਪਰਿਵਾਰ ਨੇ, ਟਿਊਸ਼ਨ ਦੀਆਂ ਫੀਸਾਂ ਨਹੀਂ ਦੇ ਸਕਦੇ, ਮਹਿੰਗਾਈ ਦਾ ਸਮਾਂ ਹੈਗਾ, ਉਹਨਾਂ ਲਈ ਇਹ ਆਪਣਾ ਕੀਮਤੀ ਟਾਈਮ ਕੱਢ ਕੇ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦੀ ਆ।
ਕਰੀ ਦੁਬਾਰੇ। ਦੱਸੋ, ਬਹਿ ਜਾਓ, ਛੋਟੇ ਜਿਹੇ ਬੱਚੇ।
ਸਾਰਿਆਂ ਨੇ ਕੁਛ ਨਾ ਕੁਛ ਲਿਖਣਾ ਹੈ ਆਪਾਂ ਨੇ। ਇਹਨੂੰ ਲਿਖਾਓ ਤੁਸੀਂ ਕੁਛ, ਇਹਨਾਂ ਵਾਰੀ ਲਿਖਾ ਦਿਓ ਕੁਛ ਵੀ ਬੋਲ। ਵਿੱਚ ਖੜੇ ਹੋ ਕੇ ਲਿਖਾ ਲਓ ਇਹਨਾਂ ਨੂੰ, ਵਿੱਚ ਚਲੇ ਜਾਓ, ਸ਼ੂਜ਼ ਕੱਢ ਕੇ ਨਾ ਵਿੱਚ ਚਲੇ ਜਾਓ। ਓਏ, ਵਿੱਚ ਨਹੀਂ ਬਣੀ, ਬਾਹਰ ਬਾਹਰ। ਖੋਲੋ ਖੋਲੋ ਖੋਲੋ। ਹਾਂ ਹਾਂ, ਬਸ ਠੀਕ। ਅੱਗੇ ਚਲਾਇਆ ਕਰੋ। ਚੱਲ ਰਿਹਾ ਹੈ। ਸਰਦਾਰ ਨਾਲ, ਸਰਦਾਰ ਨਾਲ। ਚੱਲ ਆ ਦੇਖ ਲਓ, ਉੱਪਰੋਂ ਡਰਾਉਣ ਸ਼ੋਂ ਰੱਖਣ ਲੱਗ ਜਾਣਾ। ਇੱਥੋਂ ਆ ਉਧਰ ਜਾ, ਆ ਗਿਆ। ਓਏ ਹੌਲੀ ਸਰ। ਮਨਵਿੰਦਰ, ਤੁਹਾਡੇ ਕੋਲ ਚੱਕ ਲੈਣਾ, ਚੱਕੋ। ਓ ਚਲੋ, ਆਪਣਾ ਕਰ ਦੂੰ, ਉਧਰ ਥੋੜੀ ਦੇਖਣਾ।
ਸੰਗਰੂਰ ਦੇ Chatha Sekhwan ਦੀ ਇੱਕ ਅਜਿਹੀ ਨੌਜਵਾਨ ਲੜਕੀ ਜੋ ਆਪਣੀ ਪੜ੍ਹਾਈ ਦੇ ਨਾਲ-ਨਾਲ ਇਹਨਾਂ ਆਉਣ ਵਾਲੇ ਸਮੇਂ ਦੇ ਭਵਿੱਖ ਨਿਰਮਾਤਾਵਾਂ ਨੂੰ ਇੱਕ ਬਹੁਤ ਹੀ ਅੱਛੀ ਸੁਚੱਜੀ ਐਜੂਕੇਸ਼ਨ ਦੇ ਰਹੀ ਹੈ ਤੇ ਉੱਥੇ ਹੀ ਪ੍ਰੇਰਨਾ ਸਰੋਤ ਬਣ ਰਹੀ ਹੈ ਉਸ ਨੌਜਵਾਨ ਪੀੜ੍ਹੀ ਲਈ ਜਿਹੜੀ ਆਪਣਾ ਸਮਾਂ ਜਿਹੜਾ ਹੈਗਾ ਵਿਹਲਾ ਬਹਿ ਕੇ ਗੁਜ਼ਾਰ ਰਹੀ ਹੈ, ਪਰ ਦੂਸਰੇ ਬੱਚਿਆਂ ਵਾਸਤੇ ਜਾਂ ਸਮਾਜ ਲਈ ਉਹਨਾਂ ਦਾ ਕੋਈ ਦੇਣ ਨਹੀਂ ਹੁੰਦਾ। ਇਸ ਪਿੰਡ ਦੇ ਵਿੱਚ, ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਇਸ ਲੜਕੀ ਵੱਲੋਂ ਜਿੱਥੇ ਆਪਣੀ ਗ੍ਰੈਜੂਏਸ਼ਨ ਪੂਰੀ ਕੀਤੀ ਜਾ ਰਹੀ ਹੈ, ਉੱਥੇ ਹੀ ਇਹਨਾਂ ਨੰਨੇ ਮੁੰਨਿਆਂ ਨੂੰ ਪੜ੍ਹਾ ਕੇ ਉਹਨਾਂ ਦੇ ਆਉਣ ਵਾਲੇ ਕੱਲ੍ਹ ਨੂੰ ਸਵਾਰਿਆ ਵੀ ਜਾ ਰਿਹਾ। ਕੈਮਰਾ ਪਰਸਨ ਬਲਵਿੰਦਰ ਸਿੰਘ ਦੇ ਨਾਲ RN Kansal, PTC news, Sangrur.